ਜਿਹੜਾ ਅਸੀਂ ਬਾਰਡਰਾਂ ਦੇ ਉੱਤੇ, ਕਸਬਿਆਂ ਤੇ ਜਾ ਕੇ ਪ੍ਰਚਾਰ ਕੀਤਾ ਕਿ ਅਸੀਂ ਜੰਗ ਪਾਕਿਸਤਾਨ ਦੇ ਨਾਲ ਨਹੀਂ ਹੋਣ ਦੇਣਾ, ਉਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਸਾਡੀ ਇਮਦਾਦ ਕਰਕੇ ਇਹ ਜੰਗ ਨੂੰ ਰੋਕਤਾ ਹੈ। ਕਿਉਂ ਕਰਕੇ ਲੁਧਿਆਣੇ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਣਾ ਸੀ। ਜਿਵੇਂ ਸੈਕੰਡ ਵਰਲਡ ਵਾਰ ਦੇ ਵਿੱਚ ਹਿਰੋਸ਼ੀਮਾ ਤੇ ਨਾਗਾਸਾਕੀ ਜਾਪਾਨ ਦੇ ਵਿੱਚ ਅਮਰੀਕਾ ਨੇ ਐਟਮ ਬੰਬ ਸਿੱਟੇ ਸੀਗੇ। ਜੇ ਇੱਥੇ ਐਟਮ ਬੰਬ ਸਿੱਟਿਆ ਜਾਂਦਾ ਤਾਂ ਸਾਡਾ ਇੰਡਸਟਰੀਅਲ ਸਿਟੀ ਤਬਾਹ ਹੋ ਜਾਣੀ ਸੀਗੀ। ਇਸ ਦੇ ਬਾਰੇ ਕਿਸੇ ਨੇ ਨਹੀਂ ਰੋਕਿਆ, ਨਾ ਆਮ ਪਾਰਟੀ ਨੇ, ਨਾ ਬੀਜੇਪੀ ਨੇ, ਨਾ ਬਾਦਲ ਦਲ ਨੇ, ਨਾ ਕਾਂਗਰਸ ਪਾਰਟੀ ਨੇ। ਬਿਲਕੁਲ ਬੇਚੈਨੀ ਦੇ ਨਾਲ ਲੋਕ ਵਸਦੇ ਆ ਤੇ ਹਸਪੀਟਲਾਂ ਦੇ ਵਿੱਚ ਦੇਖੋ, ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਕਿਵੇਂ ਟੀਕੇ ਲਾ ਲਾ ਕੇ ਨੌਜਵਾਨ ਬੱਚੇ ਸਾਡੇ ਪੂਰੇ ਹੋ ਰਹੇ ਹੈ।
ਪ੍ਰਧਾਨ ਜੀ, ਮੈਂ ਇੱਕ ਕ੍ਰਾਈਮ ਦੇ ਬਾਰੇ ਚ ਗੱਲ ਕਰਨੀ ਚਾਹੁੰਦਾ। ਮੈਂ ਸੀਨੀਅਰ ਪੱਤਰਕਾਰ ਹਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਮੇਰੇ ਆਪਣੇ ਦੋ ਮੋਟਰਸਾਈਕਲ ਚੋਰੀ ਹੋ ਚੁੱਕੇ ਜੀ, ਅਜੇ ਤੱਕ ਮਿਲੇ ਨਹੀਂ ਹੈਗੇ ਜੀ ਮੇਰੇ ਆਪਣੇ ਮੋਟਰਸਾਈਕਲ ਵੀ। ਯਾਨੀ ਕ੍ਰਾਈਮ ਦੇ ਪੁਆਇੰਟ ਤੇ ਕੁਝ ਕਹਿਣਾ ਚਾਹੁੰਦੇ ਹੋ?
ਤੇ ਫਿਰ ਜਦੋਂ ਤੁਹਾਨੂੰ ਆਪ ਪਤਾ ਕਿ ਕ੍ਰਾਈਮ ਬਹੁਤ ਜ਼ਿਆਦਾ ਹੈ ਤੇ ਮੇਰੀ ਪੁਸ਼ਟੀ ਲੈਣਾ ਚਾਹੁੰਦੇ ਹੋ, ਤੇ ਮੈਂ ਪੁਸ਼ਟੀ ਦੇਤੀ ਹੈ ਕਿ ਬਹੁਤ ਕ੍ਰਾਈਮ ਹੈਗਾ।
ਪਰ ਅਫਸੋਸ ਦੀ ਗੱਲ ਹੈਗੀ ਹੈ ਕਿ ਗੋਗੀ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਵੀ ਸੀਟ ਨਹੀਂ ਮਿਲੀ, ਕਿਉਂਕਿ ਇਹ ਜਿਹੜਾ ਧਨਾਢ ਜਿਹੜਾ ਖੜਾ ਹੋਇਆ ਹੈ, ਜਿਹੜਾ ਸੰਜੀਵ ਅਰੋੜਾ ਹੈਗਾ, ਇਹ ਪਹਿਲਾਂ ਹੀ ਲੋਕਾਂ ਦੇ ਹੱਕ ਮਾਰ ਕੇ, ਯਾਨੀ ਕਿ ਮੈਂਬਰ ਰਾਜ ਸਭਾ ਸ਼ਹੀਦ ਪਰਿਵਾਰਾਂ ਦੇ ਹੱਕ ਮਾਰ ਕੇ, ਪਹਿਲਾਂ ਮੈਂਬਰ ਰਾਜ ਸਭਾ ਦੀ ਸੀਟ ਖਾਧੀ, ਹੁਣ ਗੋਗੀ ਪਰਿਵਾਰ ਦਾ ਹੱਕ ਮਾਰ ਕੇ ਉਹਦੀ ਸੀਟ ਤੇ ਖੜਾ ਹੋਇਆ ਹੈ। ਤੇ ਜਿਹਨੂੰ ਸ਼ਹੀਦਾਂ ਦੇ ਨਾਮ ਹੀ ਨਹੀਂ ਪਤਾ ਹੈਗੇ, ਉਹਨੇ ਕੱਲ ਸਰਾਭਾ ਨਗਰ ਮਾਰਕੀਟ ਦੇ ਵਿੱਚ ਇੱਕ ਉਦਘਾਟਨ ਸਮਾਰੋਹ ਦੇ ਦੌਰਾਨ ਉਹਨੇ ਆਪਣੀ ਪ੍ਰੈਸ ਵਾਰਤਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਸੀ, ਕਹਿੰਦਾ ਸਰਾਭਾ ਮਾਰਕੀਟ ਹੈ, ਸਰਾਭਾ, ਕਹਿੰਦਾ ਸਰਾਭਾ ਸਿੰਘ ਕੌਣ ਹੈਗਾ, ਕਹਿੰਦਾ ਸਰਾਭਾ ਸਿੰਘ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਜਿਹੜੇ ਸ਼ਹੀਦ ਕਰਤਾਰ ਸਿੰਘ ਸਰਾਭਾ ਸਾਡੇ ਆਈਡਲ ਹੈਗੇ ਸੀ। ਸੋ ਅਜਿਹੇ ਭਮੱਕੜਾਂ ਨੂੰ ਮੇਰਾ ਸੰਦੇਸ਼ ਹੈਗਾ ਕਿ ਤੁਸੀਂ ਕਹਿੰਦੇ ਭੇਡਾਂ ਮੁੰਨੀਆਂ ਤੇ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ ਹੈਗੀਆਂ।
ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਵੀ ਇਹ ਇੱਕ ਇਕੱਲੀ ਸੀਟ ਨਹੀਂ ਹੈਗੀ ਲੁਧਿਆਣੇ ਦੀ ਰੱਖਣੀ, ਇਹ ਇੱਕ ਸਾਰੇ ਪੰਜਾਬ ਦਾ ਅਣਖ ਦਾ ਮਸਲਾ। ਨਹੀਂ ਲੁੱਟ ਖਸੁੱਟ ਬਹੁਤ ਵਧੂਗੀ ਜਿਵੇਂ ਐਤਕੀ ਹੁਣ ਵਧੀ ਹੋਈ ਆ। ਸੋ ਸੱਚੇ ਸੁੱਚੇ ਬੰਦੇ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ, ਇਹ ਵੋਟਾਂ ਨੇ 27 ਵਾਲਾ ਪਾੜਾ ਤੈਅ ਕਰਨਾ ਵੀ ਕੀ ਗੱਲ ਬਣੂਗੀ ਇੱਥੇ।
ਸੋ ਮੈਂ ਆਸ ਕਰਦਾ ਕਿ ਤੁਸੀਂ ਉਸ ਪਾਰਟੀ ਨੂੰ ਵੋਟ ਪਾਓ, ਬਾਲਟੀ ਦਾ ਨਿਸ਼ਾਨ ਹੈ, ਬਹੁਤ ਵਧੀਆ ਸਾਡੇ ਕੈਂਡੀਡੇਟ ਸਾਹਿਬ ਹੈਗੇ ਹੈ, ਉਹਨਾਂ ਨੂੰ ਵੋਟ ਪਾ ਕੇ ਜਿਤਾਓ।
ਇਹਦਾ ਇੱਕ ਕੰਮ ਹੋਊਗਾ ਕਿ ਜੇ ਸਾਡੀ ਪਾਰਟੀ ਦਾ ਕੈਂਡੀਡੇਟ ਜਿੱਤ ਜੂਗਾ ਤਾਂ ਇਹ ਆਮ ਪਾਰਟੀ ਸਰਕਾਰ ਡਿੱਗ ਜੂਗੀ ਤੇ ਇੱਥੇ ਫੇਰ ਤੋਂ ਸਾਰੇ ਪੰਜਾਬ ਦੇ ਵਿੱਚ ਇਲੈਕਸ਼ਨ ਹੋਣਗੇ ਤੇ ਵਧੀਆ ਸਰਕਾਰ ਫੇਰ ਸਾਰੇ ਪੰਜਾਬ ਨੂੰ ਮਿਲੂਗੀ। ਘਪਲੇ ਤਾਂ ਬਹੁਤ ਹੋਏ ਆ, ਜਿੱਡੇ ਜਿੱਡੇ ਵੱਡੇ ਇਹਨਾਂ ਦੇ ਨੋਟਿਸ ਬੋਰਡ ਲੱਗੇ ਆ, ਉਹਦੇ ਤੋਂ ਹੀ ਆਮ ਆਦਮੀ ਨੂੰ ਪਤਾ ਲੱਗ ਜੂਗਾ ਕਿ ਇਹਨਾਂ ਨੇ ਕਿੰਨਾ ਪੈਸਾ ਖਾਧਾ। ਦੇਖੋ ਤਾਂ ਸਹੀ, ਸਾਰੇ ਲੁਧਿਆਣੇ ਦੇ ਵਿੱਚ ਕਿੱਡੇ ਕਿੱਡੇ ਵੱਡੇ ਬੋਰਡ ਲਾਏ ਹੋਏ ਐ। ਹੁਣ ਜੇ ਉੱਥੇ ਹੀ ਨਹੀਂ ਸਮਝ ਆਉਂਦੀ ਤਾਂ ਫੇਰ ਕਿਵੇਂ ਸਮਝ ਆਊਗੀ ਲੋਕਾਂ ਨੂੰ ਕਿ ਇਹ ਸਾਰੇ ਕਰਪਟ ਆਦਮੀ ਹੈ ਜਿਨ੍ਹਾਂ ਨੇ ਬਹੁਤ ਪੈਸਾ ਖਰਚ ਕੀਤਾ ਹੈ ਆਪਣੀ ਮਸ਼ਹੂਰੀ ਦੇ ਉੱਤੇ ਤੇ ਸਾਰੇ ਬੋਰਡ ਕਿੱਡੇ ਕਿੱਡੇ ਵੱਡੇ ਲਾਏ ਹੈ। ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਆਮ ਆਦਮੀ ਦੇਖ ਸਕਦਾ ਹੈ ਇਸ ਚੀਜ਼ ਨੂੰ।
ਗੋਪੀ ਜਿੰਦਾਬਾਦ, ਗੋਪੀ ਜਿੰਦਾਬਾਦ। ਸਾਡਾ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ। ਸਾਡਾ ਯੁੱਧ ਦਿੱਲੀ ਵਿਰੁੱਧ, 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 ਸਾਡਾ ਯੁੱਧ ਦਿੱਲੀ ਵਿਰੁੱਧ। ਚੋਣ ਨਿਸ਼ਾਨ ਬਾਲਟੀ। ਮਾਨ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਚੋਣ ਚੱਲ ਰਹੀ ਹੈ ਜੀ, ਜਿਮਨੀ ਚੋਣ ਲੁਧਿਆਣਾ ਪੱਛਮੀ ਦੇ ਵਿੱਚ, ਆਪਣੇ ਪ੍ਰਚਾਰ ਦੇ ਬਾਰੇ ਚ ਸਾਡੇ ਨਾਲ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਹੁਤ ਖੁਸ਼ੀ ਹੈ ਤੁਸੀਂ ਆਏ ਹੋ। ਇੱਥੇ ਸਾਰੀ ਪਾਰਟੀ ਬੈਠੀ ਹੈ ਆਪਣੇ ਕੈਂਡੀਡੇਟ ਸਾਹਿਬ ਦੇ ਦਫ਼ਤਰ ਦੇ ਵਿੱਚ ਤੇ ਅਸੀਂ ਪੂਰੀ ਤਿਆਰੀ ਦੇ ਵਿੱਚ ਹੈ। ਪਰ ਅਸੀਂ ਵੈਸਟ ਲੁਧਿਆਣਾ ਦੀ ਜਿਹੜੀ ਚੋਣਵੀਂ ਸੀਟ ਹੈ, ਜਿੱਥੇ ਇਲੈਕਸ਼ਨ ਹੋ ਰਹੀ ਹੈ, ਉੱਥੇ ਦੱਸਣਾ ਚਾਹੁੰਦੇ ਹੈ ਕਿ ਸਾਡੀ ਪਾਰਟੀ ਨੇ ਬਹੁਤ ਵੱਡਾ ਕੰਮ ਕੀਤਾ ਹੈ, ਜਿਹੜਾ ਅਸੀਂ ਬਾਰਡਰਾਂ ਦੇ ਉੱਤੇ ਕਸਬਿਆਂ ਤੇ ਜਾ ਕੇ ਪ੍ਰਚਾਰ ਕੀਤਾ ਕਿ ਅਸੀਂ ਜੰਗ ਪਾਕਿਸਤਾਨ ਦੇ ਨਾਲ ਨਹੀਂ ਹੋਣ ਦੇਣਾ। ਉਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਸਾਡੀ ਇਮਦਾਦ ਕਰਕੇ ਇਹ ਜੰਗ ਨੂੰ ਰੋਕਤਾ ਹੈ, ਕਿਉਂ ਕਰਕੇ ਲੁਧਿਆਣੇ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਣਾ ਸੀ। ਜਿਵੇਂ ਸੈਕੰਡ ਵਰਲਡ ਵਾਰ ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਜਾਪਾਨ ਦੇ ਵਿੱਚ ਅਮਰੀਕਾ ਨੇ ਐਟਮ ਬੰਬ ਸਿੱਟੇ ਸੀਗੇ, ਜੇ ਇੱਥੇ ਐਟਮ ਬੰਬ ਸਿੱਟਿਆ ਜਾਂਦਾ ਤਾਂ ਸਾਡਾ ਇੰਡਸਟਰੀਅਲ ਸਿਟੀ ਤਬਾਹ ਹੋ ਜਾਣੀ ਸੀਗੀ। ਇਸ ਦੇ ਬਾਰੇ ਕਿਸੇ ਨੇ ਨਹੀਂ ਰੋਕਿਆ, ਨਾ ਆਮ ਪਾਰਟੀ ਨੇ, ਨਾ ਬੀਜੇਪੀ ਨੇ, ਨਾ ਬਾਦਲ ਦਲ ਨੇ, ਨਾ ਕਾਂਗਰਸ ਪਾਰਟੀ ਨੇ। ਜਿਹਦਾ ਮਤਲਬ ਹੈ ਕਿ ਉਹ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਸੀ ਮੋਦੀ ਤੇ ਬੀਜੇਪੀ ਤੇ ਆਰਐਸਐਸ ਦੇ ਨਾਲ ਲੱਗ ਕੇ।
ਮੋਦੀ ਸਾਹਿਬ ਨੇ ਜਿਹੜਾ ਜੰਗ ਸ਼ੁਰੂ ਕੀਤਾ, ਉਹਦਾ ਨਾਂ ਦਿੱਤਾ ਸੰਦੂਰ ਮਿਸ਼ਨ। ਹੁਣ ਸੰਦੂਰ ਬੀਬੀਆਂ ਨੂੰ ਤਾਂ ਲੱਗਦਾ ਹੈ ਜਦੋਂ ਉਹਨਾਂ ਦੀ ਸ਼ਾਦੀ ਹੁੰਦੀ ਹੈ। ਤੇ ਪਹਿਲਗਾਮ ਦੇ ਵਿੱਚ ਜਿਹੜਾ ਜ਼ਬਰ ਹੋਇਆ ਸੀ 22 ਅਪ੍ਰੈਲ ਦੇ ਵਿੱਚ, ਤੇ ਦਹਿਸ਼ਤਗਰਦੀਆਂ ਨੇ ਕੋਈ 24 ਉੱਥੋਂ ਦੇ ਬੰਦੇ ਜਿਹੜੇ ਟੂਰਿਸਟ ਸੀਗੇ, ਉਹਨਾਂ ਨੂੰ ਮਾਰ ਦਿੱਤਾ ਸੀਗਾ। ਸੰਦੂਰ ਤੁਹਾਨੂੰ ਮੈਂ ਦੱਸਦਾ ਕਿ ਉਦੋਂ ਲੱਗਦਾ ਜਦੋਂ ਸ਼ਾਦੀ ਹੁੰਦੀ ਹੈ। ਮੋਦੀ ਸਾਹਿਬ ਨੇ ਇਸ ਦਾ ਫਾਇਦਾ ਲੈ ਕੇ ਬਹੁਤ ਪ੍ਰਚਾਰ ਕੀਤਾ, ਪਰ ਅੱਜ ਤੱਕ ਮੋਦੀ ਸਾਹਿਬ ਤੇ ਇੰਡੀਆ ਦੀ ਇੰਟੈਲੀਜੈਂਸ ਏਜੰਸੀਜ਼, ਰਾਅ ਹੈ, ਆਈਬੀ ਹੈ, ਐਨਆਈਏ ਹੈ, ਸੀਬੀਆਈ ਹੈ, ਸਾਰੀਆਂ ਜਿਹੜੇ ਨੀਮ ਫੌਜੀ ਦਸਤੇ ਹੈ, CRPF, BSF, CISF, Indo Tibetan Force, ਇਸ ਤੇ ਮਿਲਟਰੀ ਇੰਟੈਲੀਜੈਂਸ ਨੇ, ਜਿਹਦੇ ਤਿੰਨ ਟੁਕੜੇ ਹੈ। ਇੱਕ ਟੁਕੜਾ ਮਿਲਟਰੀ ਇੰਟੈਲੀਜੈਂਸ ਦਾ ਹੈਗਾ, ਫੌਜ ਦਾ, ਦੂਜਾ ਨੇਵੀ ਦਾ, ਤੀਜਾ ਏਅਰ ਫੋਰਸ ਦਾ। ਪਰ ਇਹ ਤਿੰਨੇ ਟੁਕੜਿਆਂ ਨੇ, ਕਿਸੇ ਇੰਟੈਲੀਜੈਂਸ ਰੌ ਸ਼ੌ ਨੇ ਇਹ ਨਹੀਂ ਦੱਸਿਆ ਕਿ ਇੱਥੇ ਵਾਕਿਆ ਹੋਣਾ ਹੋਊਗਾ, ਜਿਹਦੇ ਕਰਕੇ ਇਹ ਵਾਕਿਆ ਕਰਾ ਦਿੱਤਾ ਗਿਆ। ਤੇ ਅਜੇ ਤੱਕ ਵੀ ਮੋਦੀ ਸਾਹਿਬ ਤੇ ਸਾਨੂੰ ਹਿੰਦੁਸਤਾਨੀਆਂ ਨੂੰ ਪਤਾ ਨਹੀਂ ਲੱਗਿਆ ਕਿ ਇਹ ਕਿਹਨੇ ਕਰਾਇਆ ਹੈਗਾ, ਜਿਹੜਾ ਕਿ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਹੈ। ਤੇ ਕੋਈ ਵੀ ਪਾਰਟੀ ਜਿਹੜਾ ਹਿੱਸਾ ਲੈ ਰਹੀ ਹੈ, ਕਾਂਗਰਸ, ਬੀਜੇਪੀ, ਆਮ ਪਾਰਟੀ, ਬਾਦਲ ਧੜੀਏ, ਇਹਨਾਂ ਨੇ ਬਿਲਕੁਲ ਸੰਦੂਰ ਜਿਹੜਾ ਆਪਰੇਸ਼ਨ ਮੋਦੀ ਨੇ ਕਰਾਇਆ, ਉਸ ਦੀ ਨਿੰਦਿਆ ਨਹੀਂ ਕੀਤੀ, ਜਿਹਦੇ ਨਾਲ ਸਾਡਾ ਲੁਧਿਆਣਾ ਨਸ਼ਟ ਹੋ ਜਾਣਾ ਸੀਗਾ। ਸੋ ਮੈਂ ਆਸ ਕਰਦਾ ਕਿ ਤੁਸੀਂ ਉਸ ਪਾਰਟੀ ਨੂੰ ਵੋਟ ਪਾਓ, ਬਾਲਟੀ ਦਾ ਨਿਸ਼ਾਨ ਹੈ, ਬਹੁਤ ਵਧੀਆ ਸਾਡੇ ਕੈਂਡੀਡੇਟ ਸਾਹਿਬ ਹੈਗੇ ਹੈ, ਉਹਨਾਂ ਨੂੰ ਵੋਟ ਪਾ ਕੇ ਜਿਤਾਓ। ਇਹਦਾ ਇੱਕ ਕੰਮ ਹੋਊਗਾ ਕਿ ਜੇ ਸਾਡੀ ਪਾਰਟੀ ਦਾ ਕੈਂਡੀਡੇਟ ਜਿੱਤ ਜੂਗਾ ਤਾਂ ਇਹ ਆਮ ਪਾਰਟੀ ਸਰਕਾਰ ਡਿੱਗ ਜੂਗੀ ਤੇ ਇੱਥੇ ਫੇਰ ਤੋਂ ਸਾਰੇ ਪੰਜਾਬ ਦੇ ਵਿੱਚ ਇਲੈਕਸ਼ਨ ਹੋਣਗੇ ਤੇ ਵਧੀਆ ਸਰਕਾਰ ਫੇਰ ਸਾਰੇ ਪੰਜਾਬ ਨੂੰ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੇ ਆ ਜੀ। ਤੁਸੀਂ ਜਦ ਪਬਲਿਕ ਦੇ ਵਿੱਚ ਵੋਟਰਾਂ ਦੇ ਪਾਸ ਜਾਂਦੇ ਹੋ, ਸੰਪਰਕ ਕਰਦੇ ਆ ਜੀ ਆਪਾਂ, ਤਾਂ ਆਪਾਂ ਕਹਿੰਦੇ ਆ ਵੀ ਵਿਰੋਧੀਆਂ ਨੇ ਬਹੁਤ ਵੱਡੇ ਵੱਡੇ ਘਪਲੇ ਕੀਤੇ ਨੇ। ਤੁਸੀਂ ਉਹਨਾਂ ਦੇ ਵਿਰੋਧੀਆਂ ਦੇ, ਆਮ ਆਦਮੀ ਪਾਰਟੀ ਦੇ ਬਾਰੇ ਚ ਤੁਸੀਂ ਕਿਹੜੇ ਕਿਹੜੇ ਪੁਆਇੰਟ ਪਬਲਿਕ ਨੂੰ ਦੱਸਦੇ ਹੋ ਜਿਹੜੇ ਕਿ ਬਹੁਤ ਵੱਡੇ ਘਪਲੇ ਹੋਏ ਨੇ ਜੀ ਪੰਜਾਬ ਦੇ ਵਿੱਚ?
ਘਪਲੇ ਤਾਂ ਬਹੁਤ ਹੋਏ ਆ, ਜਿੱਡੇ ਜਿੱਡੇ ਵੱਡੇ ਇਹਨਾਂ ਦੇ ਨੋਟਿਸ ਬੋਰਡ ਲੱਗੇ ਹੈ, ਉਹਦੇ ਤੋਂ ਹੀ ਆਮ ਆਦਮੀ ਨੂੰ ਪਤਾ ਲੱਗ ਜੂਗਾ ਕਿ ਇਹਨਾਂ ਨੇ ਕਿੰਨਾ ਪੈਸਾ ਖਾਧਾ। ਦੇਖੋ ਤਾਂ ਸਹੀ, ਸਾਰੇ ਲੁਧਿਆਣੇ ਦੇ ਵਿੱਚ ਕਿੱਡੇ ਕਿੱਡੇ ਵੱਡੇ ਬੋਰਡ ਲਾਏ ਹੋਏ ਹੈ। ਹੁਣ ਜੇ ਉੱਥੇ ਨਹੀਂ ਸਮਝ ਆਉਂਦੀ ਤਾਂ ਫੇਰ ਕਿਵੇਂ ਸਮਝ ਆਊਗੀ ਲੋਕਾਂ ਨੂੰ ਕਿ ਇਹ ਸਾਰੇ ਕਰਪਟ ਆਦਮੀ ਹੈ, ਜਿਨ੍ਹਾਂ ਨੇ ਬਹੁਤ ਪੈਸਾ ਖਰਚ ਕੀਤਾ ਹੈ ਆਪਣੀ ਮਸ਼ਹੂਰੀ ਦੇ ਉੱਤੇ, ਤੇ ਸਾਰੇ ਬੋਰਡ ਕਿੱਡੇ ਕਿੱਡੇ ਵੱਡੇ ਲਾਏ ਹੈ। ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਆਮ ਆਦਮੀ ਦੇਖ ਸਕਦਾ ਹੈ ਇਸ ਚੀਜ਼ ਨੂੰ।
ਪ੍ਰਧਾਨ ਜੀ, ਜਿਹੜੇ ਆਪਣੇ ਵਿਰੋਧੀ ਕੈਂਡੀਡੇਟ ਨੇ ਜੀ ਆਸ਼ੂ ਜੀ, ਉਹਨਾਂ ਦੇ ਉੱਪਰ ਵੀ ਐਲੀਗੇਸ਼ਨ ਬਹੁਤ ਵੱਡੇ ਵੱਡੇ ਲੱਗੇ ਹੋਏ ਨੇ ਜੀ ਕਰਪਸ਼ਨ ਦੇ। ਇਸ ਪੁਆਇੰਟ ਤੇ ਕੁਝ ਦੱਸਣਾ ਚਾਹੁੰਦੇ?
ਹਾਂ, ਸਾਰਿਆਂ ਦੇ ਉੱਤੇ ਹੈਗੇ ਆ ਜੀ। ਫਿਰ ਇਹ ਇੰਨੇ ਇੰਨੇ ਬੋਰਡ ਵੱਡੇ ਵੱਡੇ ਕਿਵੇਂ ਲੱਗ ਸਕਦੇ ਆ? ਮੇਰਾ ਮਤਲਬ ਜਿਹਦੇ ਕੋਲੇ ਮਤਲਬ ਦਾ ਪੈਸਾ ਹੈ, ਉਹ ਤਾਂ ਏਡੇ ਏਡੇ ਬੋਰਡ ਐਡਵਰਟਾਈਜ਼ਮੈਂਟਸ ਤੇ ਨਹੀਂ ਲਗਾ ਸਕਦਾ ਹੈਗਾ। ਇਹ ਤਾਂ ਲੋਕਾਂ ਨੂੰ ਆਪ ਦੇਖ ਲੈਣਾ ਚਾਹੀਦਾ ਕਿ ਇਹ ਕਿਹੜੇ ਬੰਦਿਆਂ ਨੇ ਘਪਲੇ ਕੀਤੇ ਹੈ, ਪੈਸੇ ਲਏ ਹੈ ਤੇ ਹੁਣ ਖਰਚਾ ਹੋ ਰਿਹਾ ਹੈ ਬਣਾਉਟੀ ਵੋਟ ਲੈਣ ਦੇ ਲਈ ਕਿ ਸਾਨੂੰ ਤੁਸੀਂ ਬਣਾਓ ਤੇ ਅਸੀਂ ਫੇਰ ਉਹੀ ਕੰਮ ਕਰੀਏ, ਡਰੱਗਸ ਦਾ ਵੀ ਕਰੀਏ ਤੇ ਘਪਲਿਆਂ ਦਾ ਵੀ ਕਰੀਏ।
ਮਾਨ ਸਾਹਿਬ, ਇੱਕ ਬਹੁਤ ਖਾਸ ਸਵਾਲ ਪੁੱਛਣਾ ਚਾਹੁੰਦਾ ਹਾਂ। ਦੇਖਿਆ ਆਮ ਆਦਮੀ ਪਾਰਟੀ ਹੈ ਜਿਹੜੀ ਜੀ, ਉਹਦਾ ਤਾਂ ਕਹਿਣਾ ਵੀ ਅਸੀਂ ਤਾਂ ਆਪਣਾ ਜੇ ਕੋਈ ਸਾਡਾ ਐਮਐਲਏ ਵੀ ਕਰਪਟ ਹੈ, ਅਸੀਂ ਫੜ ਕੇ ਉਹਨੂੰ ਆਪ ਹਵਾਲਾਤ ਚ ਦਿੰਨੇ ਆ ਜੀ, ਜਿਵੇਂ ਜਲੰਧਰ ਦਿੱਤਾ ਜੀ।
ਠੀਕ ਹੈ, ਇੱਕ ਅੱਧਾ ਬੰਦਾ ਫੜ ਕੇ ਅੰਦਰ ਦੇਤਾ, ਪਰ ਕਰਪਸ਼ਨ ਤੇ ਘਪਲੇ ਅਜੇ ਬੰਦ ਨਹੀਂ ਹੋਏ ਹੈਗੇ, ਨਾ ਡਰੱਗਸ ਬੰਦ ਹੋਈ ਹੈ। ਬਿਲਕੁਲ ਬੇਚੈਨੀ ਦੇ ਨਾਲ ਲੋਕ ਵਸਦੇ ਹੈ ਤੇ ਹਸਪੀਟਲਾਂ ਦੇ ਵਿੱਚ ਦੇਖੋ, ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿਵੇਂ ਟੀਕੇ ਲਾ ਲਾ ਕੇ ਨੌਜਵਾਨ ਬੱਚੇ ਸਾਡੇ ਪੂਰੇ ਹੋ ਰਹੇ ਹੈ।
ਪ੍ਰਧਾਨ ਜੀ, ਮੈਂ ਇੱਕ ਕ੍ਰਾਈਮ ਦੇ ਬਾਰੇ ਚ ਗੱਲ ਕਰਨੀ ਚਾਹੁੰਦਾ। ਮੈਂ ਸੀਨੀਅਰ ਪੱਤਰਕਾਰ ਹਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਮੇਰੇ ਆਪਣੇ ਦੋ ਮੋਟਰਸਾਈਕਲ ਚੋਰੀ ਹੋ ਚੁੱਕੇ ਜੀ, ਹਜੇ ਤੱਕ ਮਿਲੇ ਨਹੀਂ ਹੈਗੇ ਜੀ ਮੇਰੇ ਆਪਣੇ ਮੋਟਰਸਾਈਕਲ ਵੀ। ਯਾਨੀ ਕ੍ਰਾਈਮ ਦੇ ਪੁਆਇੰਟ ਤੇ ਕੁਝ ਕਹਿਣਾ ਚਾਹੁੰਦੇ ਹੋ?
ਤੇ ਫਿਰ ਜਦੋਂ ਤੁਹਾਨੂੰ ਆਪ ਪਤਾ ਕਿ ਕ੍ਰਾਈਮ ਬਹੁਤ ਜ਼ਿਆਦਾ ਹੈ ਤੇ ਮੇਰੀ ਪੁਸ਼ਟੀ ਲੈਣਾ ਚਾਹੁੰਦੇ ਹੋ, ਤੇ ਮੈਂ ਪੁਸ਼ਟੀ ਦੇਤੀ ਹੈ ਕਿ ਬਹੁਤ ਕ੍ਰਾਈਮ ਹੈਗਾ। ਤੁਸੀਂ ਤਾਂ ਆਪ ਉਹਦੇ ਸ਼ਰੀਕ ਹੋਏ ਹੋਏ ਹੋ।
ਮੈਂ ਪੀੜਤ ਹਾਂ ਜੀ, ਮੈਂ ਉਹਦੇ ਵਿੱਚ।
ਹਾਂ।
ਮੈਂ ਪੀੜਤ ਹਾਂ ਜੀ, ਬਿਲਕੁਲ ਸਹੀ।
ਹਾਂ, ਤੁਸੀਂ ਪੀੜਤ ਹੋ ਤੇ ਸਾਰੇ ਪੀੜਤ ਹੈ। ਇੱਥੇ ਤਾਂ ਬਿਲਕੁਲ ਇੰਤਜ਼ਾਮ ਬਿਲਕੁਲ ਹੈ ਨਹੀਂ ਜਿਹੜਾ ਹੋਣਾ ਚਾਹੀਦਾ ਹੈ। ਗੰਦਗੀ ਬਹੁਤ ਹੈ। ਗੰਦਗੀ ਬਿਲਕੁਲ ਸਾਡਾ ਕੈਂਡੀਡੇਟ ਸਾਫ਼ ਕਰ ਦੂ ਸਾਰੇ ਲੁਧਿਆਣੇ ਦੇ ਵਿੱਚ, ਕਿਤੇ ਵੀ ਤੁਹਾਨੂੰ ਗੰਦਗੀ ਨਹੀਂ ਦਿਖੂਗੀ।
ਕਿਤੇ ਵੀ ਬੇਰੁਜ਼ਗਾਰੀ ਜਿੱਥੇ ਹੋਊਗੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਬੇਰੁਜ਼ਗਾਰੀ ਨੂੰ ਖਤਮ ਕਰੀਏ। ਜਿਹੜਾ ਮੋਦੀ ਸਾਹਿਬ ਨੇ 11 ਸਾਲ ਪਹਿਲਾਂ ਵਾਅਦਾ ਕੀਤਾ ਸੀ ਕਿ ਮੈਂ ਇੰਨੇ ਕਰੋੜ ਨੌਕਰੀਆਂ ਦਊਂਗਾ, ਉਹਨਾਂ ਨੇ ਕੋਈ ਨੌਕਰੀ ਨਹੀਂ ਦਿੱਤੀ, ਨਾ ਆਮ ਆਦਮੀ ਪਾਰਟੀ ਨੇ ਨੌਕਰੀ ਦਿੱਤੀ ਹੈ। ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਗਈ ਹੈ, ਬੀਬੀਆਂ ਦਾ, ਗਰੀਬਾਂ ਦਾ ਬਹੁਤ ਬੁਰਾ ਹਾਲ ਹੈ। ਪਿੰਡਾਂ ਦੇ ਵਿੱਚ ਛੱਤਾਂ ਚੋਂਦੀਆਂ ਬੀਬੀਆਂ। ਅਜੇ ਵੀ ਤੁਸੀਂ ਸੜਕਾਂ ਤੇ ਦੇਖ ਲਓ, ਪੰਡ ਘਾਹ ਬੰਨ੍ਹ ਕੇ ਆਪਣੇ ਸਿਰ ਤੇ ਰੱਖਿਆ ਹੁੰਦਾ ਹੈ ਜਾਂ ਲੱਕੜਾਂ ਦਾ ਢੇਰ ਸਿਰ ਦੇ ਉੱਤੇ ਰੱਖਿਆ ਹੁੰਦਾ ਹੈ, ਜਿਹਦਾ ਮਤਲਬ ਹੈ ਉਹਨਾਂ ਕੋਲੇ ਗੈਸ ਹੈ ਨਹੀਂ, ਉਹਨਾਂ ਕੋਲੇ ਪੱਠੇ ਆਪਣੇ ਡੰਗਰਾਂ ਦੇ ਲਈ ਨਹੀਂ ਹੈਗੇ। ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਜੇ ਤੁਸੀਂ ਬਾਹਰ ਜਾ ਕੇ ਦੇਖੋਗੇ।
ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਔਰ ਵਿਚਾਰ ਸਾਡੇ ਨਾਲ ਸ਼ੇਅਰ।
ਮਿਹਰਬਾਨੀ ਜੀ, thank you. Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਰ
ਕਲੀਅਰ ਸਾਹਿਬ, ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਪਰ ਅਸੀਂ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਤੇ ਤੁਹਾਡੇ ਤੋਂ ਚੋਣ ਪ੍ਰਚਾਰ ਦੇ ਬਾਰੇ ਦੇ ਵਿੱਚ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ। ਕਿੰਨੀ ਸਟਰੋਂਗ ਤਿਆਰੀ ਹੈ ਜੀ ਆਪਣੀ ਤੇ ਆਪਾਂ ਵੋਟਰ ਦਾ ਵਿਸ਼ਵਾਸ ਜਿੱਤਣ ਦੇ ਵਿੱਚ ਕਿੰਨੇ ਸਫਲ ਹੋ ਰਹੇ ਆ, ਤੁਸੀਂ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ।
ਪਹਿਲਾਂ ਤੇ ਤੁਹਾਡੇ ਚੈਨਲ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਲੁਧਿਆਣਾ ਦੇ ਵਿੱਚ ਜਿੰਨੀ ਵੀ ਲੋਕ ਚੋਣਾਂ ਲੜ ਰਹੇ ਆ, ਉਹ ਸਾਰਿਆਂ ਨੇ ਆਪਣਾ ਆਪਣੀ ਮੈਨੀਫੈਸਟੋ ਜਾਰੀ ਕੀਤੇ ਆ, ਗਰੰਟੀਆਂ ਜਾਰੀ ਕੀਤੀਆਂ ਗਈਆਂ, ਪਰ ਇੱਥੇ ਕੋਈ ਵੀ ਜਿਹੜਾ ਕੈਂਡੀਡੇਟ ਹੈਗਾ, ਉਹ ਜ਼ਮੀਨੀ ਮੁੱਦਿਆਂ ਦੀ ਕੋਈ ਵੀ ਗੱਲ ਨਹੀਂ ਕਰਦਾ ਪਿਆ। ਸਾਰੇ ਹਵਾ ਦੇ ਵਿੱਚ ਗਰੰਟੀਆਂ ਦੀ ਗੱਲ ਕਰਦੇ ਆ। ਤੇ ਇਸ ਤੋਂ ਇਲਾਵਾ ਕਿ ਜਿਹੜੇ ਮੈਂਬਰ ਰਾਜ ਸਭਾ ਜਿਹੜੇ ਖੜੇ ਹੋਏ ਆ, ਮੈਂਬਰ ਰਾਜ ਸਭਾ ਤੇ ਆਮ ਆਦਮੀ ਪਾਰਟੀ, ਤੁਸੀਂ ਦੇਖੋ ਕਿ ਸਰਕਾਰ ਬਣੀ ਨੂੰ ਤਕਰੀਬਨ 3 ਸਾਲ ਹੋ ਚੁੱਕੇ ਹੋਏ ਆ ਤੇ 3 ਸਾਲਾਂ ਦੇ ਵਿੱਚ ਇੱਕ ਮਹੀਨੇ ਦੀ ਪੂਰੀ ਛੁੱਟੀ ਲਾ ਲਓ ਕਿ ਸਰਕਾਰ ਇੱਥੇ ਬੈਠੀ ਹੋਈ ਹੈ। ਜਿਹੜੇ ਐਮਐਲਏ ਬੈਠੇ ਹੋਏ ਆ, ਜਿਹੜੇ ਮੰਤਰੀ ਬੈਠੇ ਹੋਏ ਆ, ਸੀਐਮ ਗਲੀ ਗਲੀ ਵੋਟਾਂ ਮੰਗ ਰਿਹਾ। ਜੇਕਰ ਇੱਕ ਸੀਟ ਨਾਲ ਮੈਨੂੰ ਲੱਗਦਾ ਕੋਈ ਫਰਕ ਨਹੀਂ ਪੈ ਸਕਦਾ, ਪਰ ਜੇਕਰ ਸਰਕਾਰ ਨੂੰ ਇੱਥੇ ਬਹਿ ਕੇ ਵੀ ਆਪਣੀ ਉਪਲਬਧੀਆਂ ਗਿਣਾਉਣੀਆਂ ਪੈਣ ਕੰਮਾਂ ਪਿੱਛੇ ਕਿ ਅਸੀਂ ਇਹ ਕੰਮ ਕਰਾਇਆ ਹੈ, ਅਸੀਂ ਲੋਕਾਂ ਦਾ ਇਹ ਕੰਮ ਕਰਾਇਆ ਹੈਗਾ, ਤੇ ਫਿਰ ਮੈਂ ਉਸ ਸਰਕਾਰ ਦੀ ਉਪਲਬਧੀ ਨੂੰ ਕੋਈ ਉਪਲਬਧੀ ਨਹੀਂ ਗਿਣਦਾ। ਸੀਟ ਇਹਨਾਂ ਨੇ ਇਸ ਕਰਕੇ ਜਿਤਾਉਣੀ ਹੈ ਕਿ ਇਹਨਾਂ ਨੇ ਮੈਂਬਰ ਰਾਜ ਸਭਾ ਦੀ ਸੀਟ ਖਾਲੀ ਕਰਾ ਕੇ ਉਸ ਸੀਟ ਦੇ ਉੱਤੇ ਅਰਵਿੰਦ ਕੇਜਰੀਵਾਲ ਨੂੰ ਜਾਂ ਦਿੱਲੀ ਦੇ ਕਿਸੇ ਵੀ ਬੰਦੇ ਨੂੰ ਉਸ ਸੀਟ ਤੇ ਬਿਠਾਉਣਾ ਹੈਗਾ।
ਤੇ ਹਲਕੇ ਦੇ ਜਿਹੜੇ ਵੋਟਰ ਹੈਗੇ ਆ, ਮੇਰੀ ਉਹਨਾਂ ਨੂੰ ਅਪੀਲ ਹੈਗੀ ਆ ਕਿ ਤੁਸੀਂ ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਦਿਓ, ਕਿਉਂਕਿ ਤੁਹਾਡੀ ਮੱਤ ਦਾ ਦਾਨ ਲੈ ਕੇ ਪਹਿਲਾਂ ਹੀ ਇਹ ਲੋਕ ਸਰਕਾਰ ਬਣਾ ਕੇ ਝੂਠੀਆਂ ਗਰੰਟੀਆਂ ਤੁਹਾਨੂੰ ਦੇ ਚੁੱਕੇ ਆ। ਇਹਨਾਂ ਨੇ ਝੂਠੀਆਂ ਗਰੰਟੀਆਂ ਦਿੱਤੀਆਂ ਸੀ, ਜਿਵੇਂ ਇਹਨਾਂ ਨੇ ਕਿਹਾ ਸੀ 5 ਰੁਪਏ ਫੁੱਟ ਰੇਤਾ ਮਿਲੇਗੀ, ਉਹ ਨਹੀਂ ਮਿਲੀ। ਫਿਰ ਇਹਨਾਂ ਨੇ ਕਿਹਾ ਸੀ ਅਸੀਂ ਨਸ਼ਾ ਖਤਮ ਕਰਾਂਗੇ, ਉਹ ਨਹੀਂ ਇਹ ਕਰ ਸਕੇ। ਫਿਰ ਇਹਨਾਂ ਨੇ ਕਿਹਾ ਸੀ ਕਿ ਇੱਥੇ ਗੋਰੇ ਕੰਮ ਕਰਨ ਆਉਣਗੇ, ਅਸੀਂ ਪੰਜਾਬ 'ਚ ਰੁਜ਼ਗਾਰ ਲਿਆਵਾਂਗੇ, ਪੰਜਾਬ ਦਾ ਕਰਜ਼ਾ ਖਤਮ ਕਰਾਂਗੇ, ਅਸੀਂ ਰੈਵਨਿਊ ਪਲੱਸ ਕਰਾਂਗੇ। ਇਹਨਾਂ ਦੇ ਵਿੱਚੋਂ ਇਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵੱਲੋਂ ਇਸ ਚੋਣ ਮੁਹਿੰਮ ਦੇ ਵਿੱਚ ਉਹਨਾਂ ਦੀ ਪਾਰਟੀ ਦਾ ਉਮੀਦਵਾਰ ਹਾਂ ਤੇ ਹਲਕੇ ਦੇ ਵੋਟਰ ਮੇਰੇ ਤੇ ਭਰੋਸਾ ਇਸ ਕਰਕੇ ਕਰਨ ਕਿ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ 1.5 ਸਾਲ ਲਈ ਜਦੋਂ ਲੋਕਾਂ ਨੇ ਜਿਮਨੀ ਚੋਣ ਦੇ ਵਿੱਚ ਸੰਗਰੂਰ ਲੋਕ ਸਭਾ ਹਲਕੇ ਤੋਂ ਜਿਤਾਇਆ ਸੀ, ਤੇ ਉਸ ਵਿਜ਼ਨਰੀ ਲੀਡਰ ਦੀ ਕੁਆਲਿਟੀ ਇਹ ਹੈਗੀ ਸੀ, ਉਹ ਦੂਰਦਰਸ਼ੀ ਲੀਡਰ ਹੈਗੇ ਸੀ। ਉਹਨਾਂ ਨੇ ਸੰਗਰੂਰ ਨੂੰ ਦੇਸ਼ ਦਾ ਪਹਿਲਾ ਅਜਿਹਾ ਸ਼ਹਿਰ ਬਣਾਤਾ ਜਿੱਥੇ ਸਾਰੀਆਂ ਦੇ ਸਾਰੀਆਂ ਤਾਰਾਂ ਅੰਡਰਗਰਾਉਂਡ ਕੀਤੀਆਂ ਜਾ ਰਹੀਆਂ ਹੈਗੀਆਂ। ਉਹ ਪਾਇਲਟ ਪ੍ਰੋਜੈਕਟ ਹੈਗਾ ਸੀ ਜਿਹੜਾ ਕਿ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਘੁੰਮਣਾ ਸੀ। ਫਿਰ ਉਹਨਾਂ ਨੇ ਉੱਥੇ ਹਸਪੀਟਲਸ, ਵੱਡੇ ਵੱਡੇ ਹਸਪੀਟਲਸ ਬਣਾਏ, ਸਾਰਾ ਕੁਝ ਕੀਤਾ। ਉਹ 1.5 ਸਾਲ ਦੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਜੋ ਉਹਨਾਂ ਨੂੰ ਐਮਪੀ ਫੰਡ ਉਹਨਾਂ ਦਾ ਮਿਲਦਾ ਸੀ, ਉਹ ਪੂਰੇ ਐਮਪੀ ਫੰਡ ਦੀ ਉਹਨਾਂ ਨੇ ਪੂਰੀ ਵਰਤੋਂ ਕੀਤੀ। ਇਸ ਲਈ ਉਹਨਾਂ ਨੂੰ ਸਰਕਾਰ ਵੱਲੋਂ ਵੀ ਇਨਾਮ ਵਜੋਂ ਜੋ ਰਾਸ਼ੀ ਮਿਲੀ, ਉਹ ਵੀ ਉਹਨਾਂ ਨੇ ਆਪਣੇ ਹਲਕੇ 'ਚ ਵੰਡੀ। ਸੋ ਲੁਧਿਆਣਾ ਵੈਸਟ, ਲੁਧਿਆਣਾ ਪੱਛਮੀ ਦੇ ਵੋਟਰ ਜਿਹੜੇ ਹੈ, ਉਹ ਇਸ ਕਰਕੇ ਮੈਨੂੰ ਵੋਟ ਪਾਣ ਕਿਉਂਕਿ ਇਹਨਾਂ ਦੇ ਹੀ ਜਿਹੜੇ ਐਮਐਲਏ ਸਵਰਗਵਾਸੀ GurpreetGoggi ਜੀ ਹੈਗੇ ਸੀ, ਉਹਨਾਂ ਦਾ ਸਵਰਗਵਾਸ ਹੋਣ ਤੋਂ ਪਹਿਲਾਂ ਉਹਨਾਂ ਨੇ ਖੁਦ ਇੱਥੇ ਉਹਨਾਂ ਦਾ ਨੀਂਹ ਪੱਥਰ ਭੰਨਿਆ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਸਰਕਾਰ ਕੰਮ ਨਹੀਂ ਕਰ ਰਹੀ ਗੀ। ਤੇ ਇਹਦੇ ਨਾਲ ਦੀ ਨਾਲ ਮੈਂ ਦੱਸਣ ਲੱਗਾ ਕਿ ਜਿਹੜੇ ਮੈਂਬਰ ਰਾਜ ਸਭਾ ਭੇਜੇ ਆ, ਇਹ ਮਾਤੜਾਂ ਦਾ ਹੱਕ ਮਾਰ ਕੇ, ਸ਼ਹੀਦਾਂ ਦਾ ਹੱਕ ਮਾਰ ਕੇ ਇਹ ਉਹ ਪਾਰਟੀ ਉੱਥੇ ਖੜੀ ਹੋਈ ਹੈ, ਉੱਥੇ ਇਹ ਕੰਮ ਕਰ ਰਹੇ ਆ। ਸ਼ਹੀਦਾਂ ਦਾ ਹੱਕ ਮਾਰ ਕੇ ਉਹਨਾਂ ਦੇ ਹੱਕਾਂ ਦੇ ਉੱਤੇ ਮੈਂਬਰ ਰਾਜ ਸਭਾ ਬੈਠੇ ਜਾ ਕੇ, ਜਦੋਂ ਕਿ ਇਹ ਸੀਟ ਚਾਹੀਦੀ ਸੀ ਕਿ ਕਿਸੇ ਵੀ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਇਹ ਸੀਟ ਜਾਣੀ ਚਾਹੀਦੀ ਸੀ, ਪਰ ਸੀਟ ਗਈ ਇੱਕ ਧਨਾਢ ਪਰਿਵਾਰ ਨੂੰ। ਤੇ ਅੱਜ ਵੀ ਇਹ ਸੀਟ ਦੇ ਉੱਤੇ ਹੱਕ ਗੋਗੀ ਪਰਿਵਾਰ ਦਾ ਹੈਗਾ ਸੀ, ਉਹਨਾਂ ਦੀ ਧਰਮ ਪਤਨੀ ਦਾ ਹੈਗਾ ਸੀ, ਪਰ ਇਹ ਸੀਟ ਅੱਜ ਵੀ ਧਨਾਢ ਲੋਕਾਂ ਦੇ ਹੱਥਾਂ ਦੇ ਵਿੱਚ ਹੈਗੀ ਆ। ਸੋ ਇਹ ਲੋਕਾਂ ਦਾ ਕੁਝ ਨਹੀਂ ਸਵਾਰ ਸਕਦੇ, ਇਹ ਲੋਕਾਂ ਨੂੰ ਕਰਜ਼ ਥੱਲੇ ਲਿਆ ਦੇਣਗੇ। ਪੰਜਾਬ ਦੇ ਸਿਰ ਦੇ ਉੱਤੇ ਬਹੁਤ ਮੋਟਾ ਕਰਜ਼ਾ ਚੜ੍ਹ ਚੁੱਕਾ ਹੈ। ਲੁਧਿਆਣੇ ਦੇ ਵੋਟਰਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਦੇਣਾ।
ਕੈਂਡੀਡੇਟ ਸਾਹਿਬ, ਜਿਵੇਂ ਆਪਾਂ ਦੱਸ ਰਹੇ ਹਾਂ ਵੀ ਜਿਹੜੀ ਗੋਗੀ ਪਰਿਵਾਰ ਦੀ ਸਹਿਮਤੀ, ਲੇਕਿਨ ਮਾਨ ਸਾਹਿਬ ਤਾਂ ਕਹਿੰਦੇ ਨੇ, ਭਗਵੰਤ ਮਾਨ ਜੀ ਕਹਿੰਦੇ ਨੇ ਵੀ ਅਸੀਂ ਬਿਲਕੁਲ ਗੋਗੀ ਪਰਿਵਾਰ ਨੂੰ ਸਹਿਮਤੀ ਲੈ ਕੇ ਉਹਨਾਂ ਦੀ ਅਰੋੜਾ ਸਾਹਿਬ ਨੂੰ ਜਿਹੜਾ ਉਮੀਦਵਾਰ ਵਜੋਂ ਚੁਣਿਆ ਜੀ।
ਮਾਨ ਸਾਹਿਬ ਨੇ ਕਿਸੇ ਦੀ ਸਹਿਮਤੀ ਨਹੀਂ ਲਿੱਤੀ। ਪਾਰਟੀ ਦੋ ਫਾੜ ਹੋ ਚੁੱਕੀ ਹੋਈ ਹੈ। ਪਾਰਟੀ ਦੇ ਵਿੱਚ ਕਦੀ ਅਰਵਿੰਦ ਕੇਜਰੀਵਾਲ ਦੀ ਇੰਟਰਫੇਰੈਂਸ ਹੈਗੀ ਹੈ, ਦਿੱਲੀ ਦੇ ਨਕਾਰੇ ਹੋਏ ਲੋਕ ਸਰਕਾਰ ਚਲਾ ਰਹੇ ਹੈਗੇ ਆ, ਜਿਹੜਾ ਦਿੱਲੀ ਦੇ ਸਿੱਖਿਆ ਮਾਡਲ ਦੀ ਜਿਹਦੀ ਫੂਕ ਨਿਕਲ ਚੁੱਕੀ ਹੋਈ ਹੈ, ਉਹ ਲੋਕ ਇੱਥੇ ਆ ਕੇ ਲੋਕਾਂ ਨੂੰ ਦੱਸ ਰਹੇ ਹੈ ਕਿ ਇੱਕ ਚੰਗਾ ਤੇ ਇੱਕ ਰੰਗਲਾ ਪੰਜਾਬ ਤੇ ਇੱਕ ਭ੍ਰਸ਼ਟਾਚਾਰ ਮੁਕਤ ਪੰਜਾਬ ਕਿਵੇਂ ਹੁੰਦਾ ਹੈ, ਜਿਹੜੇ ਆਪ ਸ਼ਰਾਬ ਦੇ ਘੁਟਾਲਿਆਂ ਦੇ ਵਿੱਚ ਫਸੇ ਹੋਏ ਆ। ਤੇ ਇਹਦੇ ਨਾਲ ਦੀ ਨਾਲ ਹੀ ਜਿਹੜਾ ਗੋਗੀ ਸਾਹਿਬ ਦਾ ਪਰਿਵਾਰ ਹੈਗਾ, ਗੋਗੀ ਸਾਹਿਬ ਦੇ ਪਰਿਵਾਰ ਦਾ ਹੱਕ ਹੈਗਾ ਸੀ ਇਸ ਸੀਟ ਦੇ ਉੱਤੇ ਉਹ ਲੜਦੇ, ਪਰ ਅਫਸੋਸ ਦੀ ਗੱਲ ਹੈਗੀ ਹੈ ਕਿ ਗੋਗੀ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਵੀ ਸੀਟ ਨਹੀਂ ਮਿਲੀ, ਕਿਉਂਕਿ ਇਹ ਜਿਹੜਾ ਧਨਾਢ ਜਿਹੜਾ ਖੜਾ ਹੋਇਆ ਹੈ, ਜਿਹੜਾ ਸੰਜੀਵ ਅਰੋੜਾ ਹੈਗਾ, ਇਹ ਪਹਿਲਾਂ ਹੀ ਲੋਕਾਂ ਦੇ ਹੱਕ ਮਾਰ ਕੇ, ਯਾਨੀ ਕਿ ਮੈਂਬਰ ਰਾਜ ਸਭਾ ਸ਼ਹੀਦ ਪਰਿਵਾਰਾਂ ਦੇ ਹੱਕ ਮਾਰ ਕੇ ਪਹਿਲਾਂ ਮੈਂਬਰ ਰਾਜ ਸਭਾ ਦੀ ਸੀਟ ਖਾਧੀ, ਹੁਣ ਗੋਗੀ ਪਰਿਵਾਰ ਦਾ ਹੱਕ ਮਾਰ ਕੇ ਉਹਦੀ ਸੀਟ ਤੇ ਖੜਾ ਹੋਇਆ ਹੈ। ਤੇ ਜਿਹਨੂੰ ਸ਼ਹੀਦਾਂ ਦੇ ਨਾਮ ਹੀ ਨਹੀਂ ਪਤਾ ਹੈਗੇ, ਉਹਨੇ ਕੱਲ ਸਰਾਭਾ ਨਗਰ ਮਾਰਕੀਟ ਦੇ ਵਿੱਚ ਇੱਕ ਉਦਘਾਟਨ ਸਮਾਰੋਹ ਦੇ ਦੌਰਾਨ ਉਹਨੇ ਆਪਣੀ ਪ੍ਰੈਸ ਵਾਰਤਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਸੀ, ਕਹਿੰਦਾ ਸਰਾਭਾ ਮਾਰਕੀਟ ਹੈ, ਸਰਾਭਾ, ਕਹਿੰਦਾ ਸਰਾਭਾ ਸਿੰਘ ਕੌਣ ਹੈਗਾ, ਕਹਿੰਦਾ ਸਰਾਭਾ ਸਿੰਘ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਜਿਹੜੇ ਸ਼ਹੀਦ ਕਰਤਾਰ ਸਿੰਘ ਸਰਾਭਾ ਸਾਡੇ ਆਈਡਲ ਹੈਗੇ ਸੀ। ਸੋ ਅਜਿਹੇ ਭਮੱਕੜਾਂ ਨੂੰ ਮੇਰਾ ਸੰਦੇਸ਼ ਹੈਗਾ ਕਿ ਤੁਸੀਂ ਕਹਿੰਦੇ ਭੇਡਾਂ ਮੁੰਨੀਆਂ ਤੇ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ ਹੈਗੀਆਂ। ਸੋ ਇਹ ਬਹੁਤ ਧਿਆਨ ਦੇ ਨਾਲ ਜਿਹੜੇ ਮੈਂਬਰ ਰਾਜ ਸਭਾ ਸਾਹਿਬ ਹੈਗੇ ਆ, ਇਹ ਇਸ ਟਾਈਮ ਖਟਕੜ ਕਲਾਂ ਜਾ ਕੇ ਉੱਥੇ ਜਿੱਥੇ ਸ਼ਹੀਦਾਂ ਦੀ ਇਹਨਾਂ ਨੇ ਸਹੁੰ ਚੱਕੀ ਸੀ, ਉੱਥੇ ਜਾ ਕੇ ਆਪਣੀ ਭੁੱਲ ਬਖਸ਼ਾਣ ਕਿ ਸਾਨੂੰ ਸ਼ਹੀਦਾਂ ਦੇ ਨਾਮ ਨਹੀਂ ਪਤਾ, ਅਸੀਂ ਇਨਕਲਾਬੀਆਂ ਦੇ ਵਾਰਸ ਹੈਗੇ ਆ।
ਜਿਵੇਂ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਸ਼ਹੀਦਾਂ ਦਾ ਸਤਿਕਾਰ ਕਰਦੇ ਹਾਂ, ਜਿਹੜੀ ਪਾਰਟੀ ਦੀ ਸ਼ੁਰੂਆਤ ਹੈ ਜੀ ਇਹ ਵੀ ਸ਼ਹੀਦਾਂ ਤੋਂ ਹੀ ਹੋਈ ਹੈ ਜੀ, ਖਟਕੜ ਕਲਾਂ ਤੋਂ।
ਤਾਂ ਤੁਸੀਂ ਦੱਸੋ, ਮੈਂਬਰ ਰਾਜ ਸਭਾ ਇੱਕ ਵੀ ਸ਼ਹੀਦਾਂ ਦੇ ਪਰਿਵਾਰ ਚੋਂ ਭੇਜਿਆ? ਰਾਘਵ ਚੱਢਾ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਸੀ, ਸੰਜੀਵ ਅਰੋੜਾ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਸੀ। ਇੱਕ ਮੈਂਬਰ ਦਿਖਾਓ ਮੈਨੂੰ ਤੁਸੀਂ ਜਿਹੜਾ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ, ਕੋਈ ਊਧਮ ਸਿੰਘ ਦੇ, ਕੋਈ ਭਗਤ ਸਿੰਘ ਦੇ, ਕਿਸੇ ਪਰਿਵਾਰ ਦੇ ਵਿੱਚੋਂ ਦਿਖਾਓ। ਕੋਈ ਵੀ ਮੈਂਬਰ ਸ਼ਹੀਦਾਂ ਦੇ ਪਰਿਵਾਰ ਚੋਂ ਨਹੀਂ ਲਿੱਤਾ ਗਿਆ। ਸੋ ਇਹ ਪਾਰਟੀ ਝੂਠ ਦੇ ਉੱਤੇ ਟਿਕੀ ਹੋਈ ਹੈ। ਮੇਰੇ ਕੋਲੇ ਇਹਨਾਂ ਵਾਸਤੇ ਸ਼ਬਦ ਨਹੀਂ, I have no words, ਕਿ ਲੋਕਾਂ ਨੂੰ ਆਪੇ ਪਤਾ ਲੱਗ ਜਾਏਗਾ। ਇਹ ਤੇ ਲੋਕ ਮਜਬੂਰੀ ਦੇ ਵਿੱਚ ਹੈ ਕਿ ਇਹਨਾਂ ਦੀ ਸਰਕਾਰ ਬਦਲ ਨਹੀਂ ਸਕਦੇ 5 ਸਾਲ ਵਾਸਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇੱਕ ਸੀਟ ਵੀ ਨਹੀਂ ਆਉਣੀ ਤੇ ਇਹ ਸੀਟ ਵੀ ਅਸੀਂ ਜ਼ੋਰ ਸ਼ੋਰ ਨਾਲ ਜਿੱਤਾਂਗੇ।
ਕੈਂਡੀਡੇਟ ਸਾਹਿਬ, ਜਿਵੇਂ ਕਿ ਆਪਾਂ ਆਮ ਆਦਮੀ ਪਾਰਟੀ ਦੀ ਭਰਪੂਰ ਵਿਰੋਧੀ ਧਿਰ ਹੈ ਜੀ, ਆਪਾਂ ਗੱਲਬਾਤ ਕੀਤੀ ਹੈ ਜੀ, ਕਾਂਗਰਸ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ? ਅਕਾਲੀ ਦਲ ਵਿਰੋਧ ਦੇ ਵਿੱਚ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਕਾਂਗਰਸ ਦੇ ਜਿਹੜੇ ਕੈਂਡੀਡੇਟ ਸਾਹਿਬ ਹੈਗੇ ਆ, ਉਹਨਾਂ ਬਾਰੇ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਉੱਤੇ ਕਾਫੀ ਪਹਿਲਾਂ ਵੀ ਐਲੀਗੇਸ਼ਨਸ ਚੱਲ ਰਹੇ ਹੈਗੇ ਆ ਤੇ ਮੈਂ ਇਸ ਲਈ ਉਹਨਾਂ ਨੂੰ ਕਿਤੇ ਗਿਣਦਾ ਨਹੀਂ, ਕਿਉਂਕਿ ਹਲਕੇ ਦੇ ਲੋਕਾਂ ਨੇ ਪਹਿਲਾਂ ਹੀ ਉਹ ਕੈਂਡੀਡੇਟ ਸਾਹਿਬ ਨੂੰ ਨਕਾਰ ਦਿੱਤਾ ਹੋਇਆ।
ਤੇ ਜਦੋਂ ਲੋਕਾਂ ਨੇ ਉਹਨਾਂ ਨੂੰ, ਉੱਥੋਂ ਦੀ ਆਵਾਮ ਨੇ ਨਕਾਰਤਾ, ਫਿਰ ਉਹਦੇ ਨਾਲ ਦੀ ਨਾਲ ਹੀ ਵਾਰਡ ਦੇ ਵਿੱਚ ਉਹਨਾਂ ਦੇ ਪਰਿਵਾਰ ਖੜੇ ਹੋਏ ਸੀ, ਉਹਨਾਂ ਨੂੰ ਨਕਾਰਤਾ, ਤੇ ਇਸ ਲਈ ਮੈਂ ਉਹਨਾਂ ਦੀ ਕੋਈ ਗੱਲ ਨਹੀਂ ਕਰ ਸਕਦਾ।
ਪ੍ਰਧਾਨ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਇਸ ਬਾਰੇ ਕੁਝ ਕਹਿਣਾ ਚਾਹੁੰਦੇ ਆ ਜੀ ਆਪਾਂ ਜੀ, ਪੰਜਾਬ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੋਵੇ?
ਗਰਮੀ ਚੜ੍ਹਦੀ ਕਲਾ ਦੇ ਵਿੱਚ ਹੈਗੇ ਆ ਜੀ, ਤੇ ਜਿਹੜੇ ਅਸੀਂ ਕੰਮ ਕਰਨ ਵਾਲੇ ਲੋਕ ਹੈਗੇ ਆ ਤੇ ਸਾਨੂੰ ਗਰਮੀ ਦੇ ਨਾਲ ਕੋਈ ਮਤਲਬ ਨਹੀਂਗਾ। ਕਹਿੰਦੇ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਸੋ ਅਸੀਂ ਤਿਆਰ ਹੈਗੇ ਆ, ਸਾਡੇ ਲਈ ਇਹ ਸੂਰਜ ਜਿਹੜੇ ਹੈਗੇ ਆ ਉਹ ਮਘਦੇ ਰਹਿਣੇ ਆ ਤੇ ਸਦਾ ਮਘਦੇ ਰਹਿਣਗੇ।
ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਪ੍ਰਧਾਨ ਜੀ, ਅੱਜ ਮਾਨ ਸਾਹਿਬ ਆਏ ਸੀ ਲੁਧਿਆਣਾ ਵਿਖੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਲੁਧਿਆਣਾ ਪਹੁੰਚੇ ਸੀ ਦੱਖਣੀ ਚੋਣ ਪ੍ਰਚਾਰ ਤੇ। ਸਾਡੇ ਨਵਨੀਤ ਕੁਮਾਰ ਗੋਪੀ ਜੀ ਕੈਂਡੀਡੇਟ ਨੇ, ਚੋਣ ਪ੍ਰਚਾਰ ਜੋ ਵੀ ਕਰਦੇ ਨੇ, ਉਹਨਾਂ ਨੂੰ ਬਹੁਤ ਵਧੀਆ ਸ਼ਾਬਾਸ਼ੀ ਦੇ ਕੇ ਗਏ ਨੇ ਤੇ ਨਾਲ ਹੀ ਲੋਕਾਂ ਨੂੰ ਮਿਲੇ ਨੇ, ਲੋਕਾਂ ਦੇ ਦੁੱਖ ਦਰਦ ਸੁਣੇ ਨੇ ਤੇ ਲੋਕਾਂ ਨੇ ਸਵਾਲ ਜਵਾਬ ਵੀ ਕਰੇ ਨੇ। ਸੋ ਮਾਨ ਸਾਹਿਬ ਨੇ ਦੱਸਤਾ, ਕਹਿੰਦੇ ਵੀ ਮਿਹਨਤ ਕਰੋ, ਮਿਹਨਤ ਤੁਹਾਡੀ ਰੰਗ ਲਿਆਊਗੀ। ਅਸ਼ੀਰਵਾਦ ਦਿੱਤਾ ਤੇ ਸ਼ਾਬਾਸ਼ੀ ਕਹੀ ਹੈ ਜਿਹੜੇ ਬੰਦੇ ਕੰਮ ਕਰ ਰਹੇ ਨੇ ਗਰਾਊਂਡ ਦੇ ਉੱਪਰ।
ਔਰ ਥੋੜਾ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਮਾਨ ਸਾਹਿਬ ਪਬਲਿਕ ਨੂੰ ਮਿਲੇ ਨੇ, ਵੋਟਰਾਂ ਨੂੰ ਮਿਲੇ ਨੇ, ਤੇ ਫਿਰ ਗੱਲਬਾਤ ਕੋਈ ਦੱਸੀ ਹੈ ਜੀ ਵੋਟਰਾਂ ਨੇ ਜੀ, ਪਬਲਿਕ ਨੇ ਜੀ ਕੋਈ ਮਾਨ ਸਾਹਿਬ ਨੂੰ?
ਬਿਲਕੁਲ ਜੀ, ਆਪਣੇ ਦੁੱਖੜੇ ਰੋਂਦੇ ਨੇ ਲੋਕ, ਕਹਿੰਦੇ ਨੇ ਅਸੀਂ ਬਹੁਤ ਤੰਗ ਆ, ਕਰਪਸ਼ਨ ਵੱਧ ਚੱਲੀ ਆ, ਤੇ ਨਾਲ ਹੀ ਕਚਹਿਰੀਆਂ ਚਲੇ ਜਾਓ, ਕਹਿੰਦੇ ਕਰਪਸ਼ਨ ਹੋ ਰਹੀ ਆ ਵੱਧ, ਲੁੱਟ ਖਸੁੱਟ ਬਹੁਤ ਹੋ ਰਹੀ ਆ, ਨਸ਼ਾ ਬਹੁਤ ਵੱਧ ਗਿਆ। ਲੋਕ ਦਰਦ ਬਹੁਤ ਰੋਂਦੇ ਨੇ, ਪਰ ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਅਸੀਂ, ਭਗਵੰਤ ਮਾਨ ਨੂੰ, 3.5 ਸਾਲ ਹੋ ਗਏ ਸਾਨੂੰ ਲੋਕ ਯਾਦ, ਬੀਬੀਆਂ ਯਾਦ ਕਰਦੀਆਂ ਨੇ 1000 ਰੁਪਏ ਨੂੰ, ਵੀ ਜਿੱਥੇ ਵੀ ਜਾਂਦੇ ਹੋ ਕਹਿੰਦੇ ਨੇ 1000 ਰੁਪਈਆ, 35,000 ਇਕੱਠਾ ਹੋ ਗਿਆ ਤੁਹਾਡਾ, ਹੁਣ ਇੱਕ ਬੀਬੀ ਦਾ ਕਰ ਦਵਾਂਗੇ। ਹੁਣ ਉਹਨਾਂ ਨੂੰ ਵਿਚਾਰੀਆਂ ਨੂੰ ਉਹ ਪੁੱਛਦੀਆਂ ਨੇ ਪਿੰਡਾਂ ਦੇ ਵਿੱਚੋਂ ਤੇ ਮੁਹੱਲਿਆਂ ਦੇ ਵਿੱਚੋਂ, ਹੁਣ ਕਰ ਦਵਾਂਗੇ, ਬਹੁਤ ਪੈਸੇ ਇਕੱਠੇ ਹੋ ਗਏ, ਹੁਣ ਦਿੱਤੇ ਨਹੀਂ ਜਾਣੇ। ਐਤਕੀਂ ਭਗਵੰਤ ਮਾਨ ਸਰਕਾਰ ਦੀ ਕੈਂਡੀਡੇਟ ਜਿਹੜਾ ਉਹਨਾਂ ਦਾ, ਉਹਨਾਂ ਦੀ ਹਾਰ ਨਿਸ਼ਚਿਤ ਆ, ਜਿੱਤਦੇ ਨਹੀਂ ਹੈਗੇ। ਕਿਉਂ? ਲੋਕ ਸਵਾਲ ਬਹੁਤ ਕਰਦੇ ਨੇ, ਹੁਣ ਸਮਝਦਾਰ ਹੋ ਚੁੱਕੇ ਨੇ ਵੀ ਇਹ ਦੇਖ ਲਏ 3 ਸਾਲਾਂ ਦੇ ਵਿੱਚ ਵੀ ਇਹਨਾਂ ਨੂੰ ਕੁਛ ਨਹੀਂ, ਹੁਣ ਨਵੇਂ ਦੇਖਾਂਗੇ। ਤੇ ਸਾਨੂੰ ਬਹੁਤ ਵਧੀਆ ਸਪੋਰਟਸ ਮਿਲ ਰਿਹਾ। ਪੱਤਰਕਾਰ ਵਾਲੇ ਤੁਹਾਡਾ ਧੰਨਵਾਦ, ਕਲਮ ਨਿਰਪੱਖਤਾ ਚੈਨਲ ਦਾ, ਜਿਹੜਾ ਟਾਈਮ ਟਾਈਮ ਤੇ ਆ ਕੇ ਸਾਡੀ ਲੋਕਾਂ ਦੇ ਵਿੱਚ ਗੱਲ ਕਰਨਾ, ਆਵਾਜ਼ ਪਹੁੰਚਾਉਣਾ। ਧੰਨਵਾਦ, thank you.
ਪ੍ਰਧਾਨ ਜੀ, ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਇਹ ਤਾਂ ਸਾਡੀ ਪੱਤਰਕਾਰ ਦੀ ਡਿਊਟੀ ਬਣਦੀ ਹੈ ਜੀ ਖਬਰਾਂ ਲਾਉਣੀਆਂ।
ਬਿਲਕੁਲ ਲੱਖਾ ਜੀ, ਹੁਣ ਵਿੱਚ ਇਹੋ ਜਿਹੇ ਪੱਤਰਕਾਰ ਨੇ ਜਿਹੜੇ ਮੋਦੀ ਦੀ ਗੋਦੀ ਦੇ ਵਿੱਚ ਉਤਰਦੇ ਹੀ ਨਹੀਂ। ਜਾਗਦੀ ਜ਼ਮੀਰ ਵਾਲੇ ਪੱਤਰਕਾਰ ਹੈਗੇ ਬਹੁਤ ਨੇ, ਰਹਿੰਦੇ ਵੀ ਨੇ, ਤੇ ਜਿਹੜੀਆਂ ਸਾਡੀਆਂ ਖਬਰਾਂ ਲਾਉਂਦੇ ਨੇ, ਇਹ ਤਾਂ ਉਹਨਾਂ ਦੀ ਗੋਦੀ ਦੇ ਵਿੱਚ ਹੀ ਨਹੀਂ ਉਤਰਦੇ ਹੈਗੇ, ਜਾਂ ਝਾੜੂ ਵਾਲਿਆਂ ਦੇ ਕੁਸੜ 'ਚ ਵੜੇ ਰਹਿੰਦੇ ਨੇ, ਆਉਂਦੇ ਹੀ ਨਹੀਂ ਸਾਡੇ ਕੋਲੇ। ਜਾਗਦੀ ਜ਼ਮੀਰ ਵਾਰ ਤੁਹਾਡੇ ਵਰਗੇ ਹੈਗੇ ਨੇ ਭਾਈ, ਸਾਡੀਆਂ ਖਬਰਾਂ ਲੋਕਾਂ ਤੱਕ ਆਵਾਜ਼ ਪਹੁੰਚਾਉਂਦੇ ਨੇ। ਬਾਕੀ ਇੱਕ ਗੱਲ ਜ਼ਰੂਰ ਪੱਤਰਕਾਰਾਂ ਨੂੰ ਕਹੂੰਗਾ ਵੀ ਸੱਚ ਦਾ ਸਾਥ ਦਿਆ ਕਰੋ, ਜਿੱਥੇ ਸੱਚ ਆ ਉੱਥੇ ਸਾਥ ਦਿਆ ਕਰੋ, ਝੂਠ ਦਾ ਸਾਥ ਨਾ ਦਿਆ ਕਰੋ, ਕਿਉਂਕਿ ਸੱਚਾਈ ਆ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਹੀ ਆ। 40 ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਨੇ ਸ਼੍ਰੋਮਣੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜੀ। ਉਹਨਾਂ ਦੀ ਆਵਾਜ਼ ਨੂੰ ਪਹਿਚਾਣੋ ਤੇ ਉਹਨਾਂ ਦੇ ਜਿੰਨੇ ਸੰਘਰਸ਼ ਕੀਤਾ ਉਹਨਾਂ ਨੂੰ ਪਹਿਚਾਣੋ। ਬਈ ਇੱਕ ਆ ਵੀ ਹੋਰ ਕਿਸੇ ਦੀ ਲਾਈਟ ਨਹੀਂ ਚੱਲਦੀ, ਸਿਰਫ ਇਹਨਾਂ ਦੀ ਹੀ ਆ। ਸੱਚਾ ਸਿੱਖ ਇਹੀ ਆ ਔਰ ਸਾਰੇ ਹੀ ਵਿਕਾਊ ਮਾਲ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਲੁਧਿਆਣਾ ਪੱਛਮੀ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੈ ਜੀ, ਉੱਥੇ ਮਹਾਜਨ ਵੋਟ ਬਹੁਤ ਜ਼ਿਆਦਾ ਹੈ ਜੀ, ਹਿੰਦੂ ਵੋਟ, ਤੇ ਤੁਸੀਂ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਕਨਵਿੰਸ ਕਰ ਸਕੋਗੇ ਜੀ ਇਹ ਹਿੰਦੂ ਭਾਈਚਾਰੇ ਨੂੰ?
ਬਿਲਕੁਲ ਜੀ, ਹਿੰਦੂ ਭਾਈਚਾਰਾ ਦਾ ਯਾਰ ਜਿਹੜਾ ਸੱਚਾ ਹਿੰਦੂ ਆ ਉਹ ਸਾਰਾ ਹੀ ਨਾਲ ਚੱਲ ਰਿਹਾ। ਹੁਣ ਵੋਟ ਅਸੀਂ ਖੜਾਇਆ ਕਿਹਨਾਂ ਨੂੰ ਆ? ਦੇਖੋ, ਨਵਨੀਤ ਕੁਮਾਰ ਗੋਪੀ ਜੀ ਨੂੰ, ਇੱਕ ਹਿੰਦੂ ਚਿਹਰਾ ਹੈ, ਉਹ ਲੜਾਇਆ ਵੀ ਉਹਨਾਂ ਨੂੰ ਹੀ ਅਸੀਂ ਇੱਥੋਂ। ਸਾਡੀ ਪਾਰਟੀ ਕਿਸੇ ਨਾਲ ਫਰਕ ਨਹੀਂ ਰੱਖਦੀ ਹੈਗੀ, ਸਾਰਿਆਂ ਨੂੰ ਬਰਾਬਰ ਰੱਖ ਕੇ ਚੱਲਦੀ ਹੈ। ਇਹ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੀ ਸੋਚ ਦੂਰ ਸੰਦੇਸ਼ੀ ਵਾਲੀ ਹੈ। ਤੋ ਇਹ ਆ ਕਿਰਦਾਰਾਂ ਦੀ ਗੱਲ ਆ ਮਾਨ ਸਾਹਿਬ ਦਾ ਦੀ, ਜੋ ਹਿੰਦੂ ਨੂੰ ਵੀਰ ਨੂੰ ਟਿਕਟ ਦਿੱਤੀ ਹੈ ਇੱਥੋਂ, ਤੇ ਉਹਦੇ ਕਰਕੇ ਤਾਂ ਅਸੀਂ ਸਾਰਿਆਂ ਨੂੰ ਮਿਲਦੇ ਆ। ਤੇ ਦੋ ਚਾਰ ਨੇ ਜਿਹੜੇ ਬਗਾਵਤ ਕਰਦੇ ਨੇ, ਬੋਲਦੇ ਨੇ, ਕੋਈ ਮੋਦੀ ਦਾ ਜਾਂ ਭਗਤ ਬਣਿਆ ਹੋਇਆ, ਕੋਈ ਕਿਸੇ ਦਾ ਬਣਿਆ, ਉਹ ਨਹੀਂ, ਸਾਰੇ ਨਹੀਂ ਹੈਗੇ, ਸਾਰੇ ਸੱਚੇ ਸਹੀ ਬੰਦੇ ਨੇ। ਤੇ ਉਹ ਜ਼ਰੂਰ ਉਹਨਾਂ ਦਾ ਵਾਅਦਾ ਕਰਦੇ ਨੇ, ਕਹਿੰਦੇ ਵੀ ਅਸੀਂ ਐਤਕੀਂ ਵੋਟ ਦੇਵਾਂਗੇ ਤੁਹਾਨੂੰ, ਵਾਅਦਾ ਵੋਟ ਜ਼ਰੂਰ ਦੇਵਾਂਗੇ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਲਾਸਟ ਵਿੱਚ?
ਬਿਲਕੁਲ ਜੀ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਨੂੰ ਵੀ ਇਹ ਇੱਕ ਇਕੱਲੀ ਸੀਟ ਨਹੀਂ ਹੈਗੀ ਲੁਧਿਆਣੇ ਦੀ ਰੱਖਣੀ, ਇਹ ਇੱਕ ਸਾਰੇ ਪੰਜਾਬ ਦਾ ਅਣਖ ਦਾ ਮਸਲਾ। ਨਹੀਂ ਲੁੱਟ ਖਸੁੱਟ ਬਹੁਤ ਵਧੂਗੀ, ਜਿਵੇਂ ਐਤਕੀ ਹੁਣ ਵਧੀ ਹੋਈ ਆ। ਉਹ ਸੱਚੇ ਸੁੱਚੇ ਬੰਦੇ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਇਹ ਵੋਟਾਂ ਨੇ 27 ਵਾਲਾ ਪਾੜਾ ਤੈਅ ਕਰਨਾ ਵੀ ਕੀ ਗੱਲ ਬਣੂਗੀ ਇੱਥੇ। ਤੇ ਜੇ ਫੇਰ ਇਹਨਾਂ ਦੇ ਹੌਸਲੇ ਬੁਲੰਦ ਹੋ ਗਏ, ਬਹੁਤ ਕੁੱਟਣਗੇ, ਜਿਵੇਂ ਕਿਸਾਨਾਂ ਨੂੰ, ਮਾਸਟਰਾਂ ਨੂੰ ਕੁੱਟਦੇ ਨੇ, ਵਪਾਰੀਆਂ ਨੂੰ ਵੀ ਕੁੱਟਣਗੇ, ਜਿਵੇਂ ਕਹਿੰਦੇ ਆਪਾਂ। ਬਿਲਕੁਲ। ਹੁਣ ਤੁਸੀਂ ਇਹ ਸੋਚਦੇ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਸੱਚੇ ਸੁੱਚੇ ਇਨਸਾਨ ਦੀ ਮਦਦ ਕਰੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਹੀ ਵੋਟ ਦੇ ਕੇ ਉਹਨਾਂ ਦਾ ਉਮੀਦਵਾਰ ਨਵਨੀਤ ਕੁਮਾਰ ਗੋਪੀ ਜੀ ਨੂੰ ਜਿਤਾਓ। ਜਿੱਥੇ ਵੀ ਆਪਦੀ ਰਿਸ਼ਤੇਦਾਰੀਆਂ ਨੇ ਜੋ ਉਹਦੇ ਵਿੱਚ ਹੈਗੀਆਂ ਨੇ ਹੋਰ ਪਿੰਡਾਂ ਦੇ ਵਿੱਚੋਂ, ਤੇ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਬਾਲਟੀ ਨੂੰ ਚੋਣ ਨੂੰ ਵੋਟਾਂ ਪਾਵੋ। ਤੇ ਇਹਨਾਂ ਬੋਲਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।